ਇਹ ਤਾਂ ਟੁੱਟ ਹੀ ਗਿਆ ਭਾਈ ਯਾਰ, ਗਿਰ ਗਿਆ। ਇੱਥੇ ਰਹਿੰਦੇ ਸੀ ਤੁਸੀਂ ਜੀ? ਇਹ 10-15 ਦਿਨ ਪਹਿਲਾਂ ਰਹਿੰਦੇ ਸੀਗੇ ਤੁਸੀਂ? ਤੁਹਾਨੂੰ ਦਿਖਦਾ ਨਹੀਂ?
ਨਾ।
ਬਿਲਕੁਲ ਵੀ ਨਹੀਂ?
ਨਾ, ਕੰਧ ਬਣ ਕੇ ਬੈਠੀ।
ਇੱਕ ਕੁੜੀ ਵਿਆਹੀ ਹੈ ਜੀ, ਕੋਈ ਕੋਈ ਬੇਟੀ ਹੈ।
ਇੱਕੋ ਇੱਕ ਬੇਟੀ?
ਹਾਂਜੀ, ਮੁੰਡਾ ਨਹੀਂ।
ਮੁੰਡਾ ਹੈ ਨਹੀਂ?
ਨਹੀਂ ਜੀ।
ਇੱਕੇ ਬੱਚਾ। ਕੋਈ ਨਹੀਂ, ਨਾ ਨਾ ਅੰਕਲ, ਰੋ ਨਾ, ਰੋ ਨਾ, ਨਾ ਨਾ। ਰੋਣਾ ਥੋੜੀ।
ਪਤਾ ਰੋਣਾ ਥੋੜਾ ਵਾ, ਏਦਾਂ ਰੋ ਕੇ ਤੇ ਆਪਣੀਆਂ ਅੱਖਾਂ ਖਰਾਬ ਕਰਨੀਆਂ ਈ।
ਹਾਂਜੀ ਹਾਂ।
ਜੇ ਦੋਵੇਂ ਏਦਾਂ ਦੇ ਹੋ ਗਏ ਤੇ ਫਿਰ ਸਾਨੂੰ ਸੰਭੂਗਾ ਕੌਣ?
ਕੌਣ ਸੰਭੂਗਾ ਹੈ ਅੰਕਲ? ਹਾਂਜੀ, ਲਿਆਓ ਮੈਨੂੰ ਦਿਓ। ਇਹਨਾਂ ਨਾਲ ਸੰਪਰਕ ਕਰਕੇ ਆ ਜਾਓ ਜੀ। ਇਹ 95922 23174, 95922 23174। ਕੀ ਨਾਮ ਤੁਹਾਡਾ?
ਸ਼ਾਮ।
ਸ਼ਾਮਾ?
ਹਾਂਜੀ।
ਸ਼ਾਮਾ ਮਸੀਹ।
ਹਾਂਜੀ।
ਜ਼ਰੂਰ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਜਾਵੇ। ਪਿੰਡ ਮਲਕਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਲਗਾਤਾਰ ਹਾਲਾਤ ਦਿਖਾ ਰਹੇ ਹਾਂ। ਇੱਕ ਹੋਰ ਪਰਿਵਾਰ ਦੇ ਨਾਲ ਜੁੜੇ ਹਾਂ। ਮੇਰਾ ਵੀਰ, ਇੱਕ ਗੱਲ ਦਾ ਧਿਆਨ ਰੱਖਿਓ, ਬਹੁਤ ਵੀਰਾਂ ਨੇ ਕਹਿਣਾ ਅਕਾਊਂਟ ਨੰਬਰ ਦੇ ਦਿਓ ਜੀ ਬਾਈ। ਮੈਂ ਇਹ ਕਹਿੰਦਾ ਵੀ ਇੱਥੇ ਤਾਂ ਮਿਸਤਰੀ ਲਿਆਇਓ ਮੇਰੇ ਵੀਰ, ਮਿਸਤਰੀ ਲਿਆਇਓ, ਰੇਤਾ ਬਜਰੀ ਜੋ ਲੋੜ ਹੈ ਉਹ ਲੈ ਆਇਓ, ਬਸ ਹੱਥੀਂ ਮਦਦ ਕਰ ਦਿਓ। ਇਹ ਤਾਂ ਉਹ ਲੋਕ ਹੈ ਵਿਚਾਰੇ, ਜੇ ਤੁਸੀਂ ਇਹਨਾਂ ਨੂੰ ਪੈਸੇ ਦੇ ਗਏ ਨਾ ਵੀ ਇਹ ਕਰਵਾ ਵੀ ਨਹੀਂ ਸਕਦੇ ਤੁਸੀਂ। ਮੈਂ ਉਹ ਪਰਿਵਾਰਾਂ ਦੇ ਨਾਲ ਤੁਹਾਨੂੰ ਦਿਖਾ ਰਿਹਾ, ਇਹ ਪਿੰਡ ਦੇ ਬਹੁਤ ਪਰਿਵਾਰ ਆ ਜਿਹੜੇ ਰਹਿ ਵੀ ਗਏ, ਪਰ ਤੁਸੀਂ ਜਦੋਂ ਆਉਣਾ ਹੈ ਸਰਵੇ ਕਰ ਲੈਣਾ ਬਾਈ, ਮਿਸਤਰੀ ਲਿਆਇਓ ਤਿੰਨ ਚਾਰ, ਅਤੇ ਅਲੱਗ ਅਲੱਗ ਤਰ੍ਹਾਂ ਦੇ, ਜੇ ਇਲੈਕਟ੍ਰੀਸ਼ਨ ਦੀ ਲੋੜ ਹੈ ਇਲੈਕਟ੍ਰੀਸ਼ਨ ਵੀ, ਸਾਰੇ ਮਿਲ ਕੇ ਜੋ ਹੁੰਦੀ ਹੈ ਇੱਕ ਘਰ ਦੇ ਲਈ। ਇਹਦਾ ਮਤਲਬ ਅੰਦਰ ਰਹਿ ਰਹੇ ਸੀਗੇ, ਜੇ ਇਹ ਅੱਜ ਬਿਜਲੀ ਚੱਲ ਰਹੀ ਹੈ ਅੰਦਰੋਂ।
ਦੇਖੋ ਜੀ, ਅੰਦਰ ਅੰਦਰ ਲੰਘ ਲੰਘ।
ਓਹੋ, ਇਹ ਤਾਂ ਟੁੱਟ ਹੀ ਗਿਆ ਭਾਈ ਯਾਰ, ਗਿਰ ਗਿਆ। ਇੱਥੇ ਰਹਿੰਦੇ ਸੀ ਤੁਸੀਂ ਜੀ? ਇਹ 10-15 ਦਿਨ ਪਹਿਲਾਂ ਰਹਿੰਦੇ ਸੀਗੇ ਤੁਸੀਂ?
ਹਾਂਜੀ।
ਅੱਛਾ ਜੀ।
ਚੀਜ਼ਾਂ ਵੀ
ਹੁਣ ਜੁੜੇ ਸਰ ਇੱਕ ਖਰਾਬ ਹੋ ਜੀ।
ਆਹ ਤੁਸੀਂ ਰਾਸ਼ਨ ਆ ਜੀ ਆਹ
ਆਟਾ ਆਟਾ ਕਾਕੇ ਨੇ ਤੋਂ ਦੋ।
ਦੇ ਕੇ ਜਾਂਦੇ ਜਿਹੜੇ?
ਹਾਂ ਹਾਂਜੀ, ਝੂਠ ਮਾਰ ਕੇ ਲੱਗ ਲੈਣਾ ਬਾਕੀ ਤੁਹਾਡੇ ਕੀ।
ਹਾਂਜੀ,
ਝੂਠਾ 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 ਡਿਮਾਂਡ ਦੀ ਕੀ ਲੋੜ ਹੈ ਮੈਨੂੰ?
ਕਣਕਾਂ ਗਲ ਗਈਆਂ, ਸਾਰਾ ਕੁਝ ਗਲ ਗਿਆ।
ਠੀਕ ਹੈ।
ਇਹ ਲੋਕਾਂ ਨੇ ਦਿੱਤਾ ਤਾਂ ਕਰਕੇ।
ਕੋਈ ਮੁੰਡਾ ਨਹੀਂ ਆ ਜਾਓ।
ਤੁਹਾਨੂੰ ਦਿਖਦਾ ਨਹੀਂ?
ਨਾ।
ਬਿਲਕੁਲ ਵੀ ਨਹੀਂ?
ਨਾ, ਕੰਧ ਬਣ ਕੇ ਬੈਠੀ ਤੇ।
ਅੱਛਾ, ਫਿਰ ਤੁਸੀਂ ਕੰਮ ਕਿਵੇਂ ਕਰਦੇ ਹੋ?
ਕੰਮ ਏਦਾਂ ਕੁੜੀ ਲਿਆਂਦੀ, ਉਹ ਕਰਕੇ ਚਲ ਗਈ ਥੋੜਾ ਬਹੁਤਾ।
ਤੁਹਾਡੀ ਆਪਣੀ ਧੀ?
ਇਹ ਕੁੜੀ ਵਿਆਹੀ ਹੈ ਜੀ, ਕੋਈ ਕੋਈ ਬੇਟੀ ਹੈ, ਮੁੰਡਾ।
ਇੱਕੋ ਇੱਕ ਬੇਟੀ?
ਹਾਂਜੀ, ਮੁੰਡਾ ਨਹੀਂ ਕੋਈ।
ਮੁੰਡਾ ਹੈ ਨਹੀਂ?
ਨਹੀਂ ਜੀ, ਨਹੀਂ।
ਇੱਕੇ ਬੱਚਾ। ਕੋਈ ਨਹੀਂ, ਨਾ ਨਾ ਅੰਕਲ,
ਹਾਂ, ਇਹੋ ਕੰਮ ਨਾ ਕਰ।
ਰੋ ਨਾ, ਰੋ ਨਾ, ਨਾ ਨਾ ਨਾ, ਰੋਣਾ ਨਹੀਂ, ਰੋਣਾ ਨਹੀਂ।
ਰੋ ਕੇ ਬਿਮਾਰ ਹੋ।
ਦੇਖੋ ਇਹਨਾਂ ਨੂੰ ਅੱਖਾਂ ਤੋਂ ਵੀ ਨਹੀਂ ਦਿਖਦਾ, ਇਹ ਤਾਂ ਵੀ ਠੀਕ ਹੈ, ਤੰਦਰੁਸਤ ਆ।
ਨਾ ਐਵੇਂ ਹੀ, ਆਹ,
ਮੈਂ ਰੋਈ ਜਾਂਦੇ ਅੰਕਲ, ਦੱਸੋ ਰੋਂਦੇ ਆ, ਰੋਣਾ ਥੋੜੀ।
ਆਹੋ, ਮੈਨੂੰ ਪਤਾ ਰੋਣਾ ਥੋੜਾ ਵਾ, ਏਦਾਂ ਰੋ ਕੇ ਤੇ ਆਪਣੀਆਂ ਅੱਖਾਂ ਖਰਾਬ ਕਰਨੀਆਂ ਈ।
ਹਾਂਜੀ ਹਾਂ,
ਜੇ ਦੋਵੇਂ ਏਦਾਂ ਦੇ ਹੋ ਗਏ ਤੇ ਫਿਰ ਸਾਨੂੰ ਸਾਂਭੂਗਾ ਕੌਣ?
ਇਹ ਕੌਣ ਸੰਭੂਗਾ ਹੈ ਅੰਕਲ? ਹੈਂ?
ਐਵੇਂ ਹੀ।
ਹਾਂਜੀ, ਦਿਲ ਨਹੀਂ ਛੋਟਾ ਕਰਨਾ ਹੈਗਾ, ਨਾ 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 ਨਾ। ਇਹ ਪਰਿਵਾਰਾਂ ਦੀ ਕਹਾਣੀ ਹੈ ਬਾਈ। ਹਾਂਜੀ, ਲਿਆਓ ਮੈਨੂੰ ਦਿਓ। ਇਹਨਾਂ ਨਾਲ ਸੰਪਰਕ ਕਰਕੇ ਆ ਜਾਓ ਜੀ। ਇਹ 95922 23174, 95922 23174। ਕੀ ਨਾਮ ਤੁਹਾਡਾ?
ਸ਼ਾਮ ਨੂੰ ਗੱਲ।
ਸ਼ਾਮਾ, ਸ਼ਾਮਾ ਮਸੀਹ।
ਹਾਂਜੀ ਹਾਂਜੀ।
ਮੇਰਾ ਵੀਰ, ਇਹਨਾਂ ਨੂੰ ਮਦਦ ਦੀ ਲੋੜ ਹੈ ਤਾਂ ਇਹਨਾਂ ਦੀ ਬਾਂਹ ਜ਼ਰੂਰ ਫੜੀ ਜਾਵੇ। ਤੇ ਹਾਂਜੀ ਹਾਂ, ਜ਼ਰੂਰ ਆਉਣਗੇ ਜੀ, ਤੇ ਜਦੋਂ ਆਉਂਦੇ ਆ ਤਾਂ ਜ਼ਰੂਰ, ਹੈ ਨਾ। ਤੇ ਕੋਈ ਹੋਰ ਲੋਕ ਨਹੀਂ ਆਏ ਤੁਹਾਡੇ ਕੋਲ ਜੀ?
ਨਾ ਨਹੀਂ, ਕੋਈ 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 ਕਹਿ ਮਤ ਨਹੀਂ ਕੀਤੀ ਕਿਸੇ ਨੇ।
ਜਾਈਆਂ
ਮਦਦ ਕਿਸੇ ਨੇ ਕੀਤੀ?
ਨਹੀਂ ਨਹੀਂ ਨਹੀਂ।
ਉਦਾਂ ਵੀ ਝਾਤੀ ਮਾਰ ਜਾਂਦੇ।
ਉਹ ਚਲ ਜਾਂਦੇ ਜੋ।
ਤੁਹਾਨੂੰ ਅਸੀਂ ਝੂਠ ਨਹੀਂ ਮਾਰਦੇ, ਝਾਤੀ ਮਾਰ ਜਾਂਦੇ ਆ ਤੇ ਅੰਦਰ ਵੇਖ ਜਾਂਦੇ, ਮੁੜ ਕੇ ਕੱਖ ਨਹੀਂ, ਫੋਟੋ ਲਾ ਕੇ ਚੱਲ ਜਾਂਦੇ। ਹੂੰ ਨਹੀਂ।
ਸੋ ਇਹਨਾਂ ਨੂੰ ਜ਼ਰੂਰਤ ਹੈ। ਆਹ ਦੇਖੋ ਜੀ, ਇਹਨਾਂ ਦਾ ਸਮਾਨ ਵੀ ਸਾਰਾ ਭਿੱਜ ਗਿਆ, ਖਰਾਬ ਹੀ ਹੋ ਗਿਆ ਤੇ ਛੱਤ ਡਿੱਗੀ ਹੋਈ ਆ। ਮੇਰਾ ਵੀਰ, ਇਹ ਇਨਸਾਨੀਅਤ ਸਾਡਾ ਫਰਜ਼ ਆ ਸਾਰਿਆਂ ਦਾ, ਅਸੀਂ ਬਾਂਹ ਫੜਨੀ ਹੈ ਇਨਸਾਨੀਅਤ ਦੇ ਨਾਤੇ, ਤੇ ਜ਼ਰੂਰ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਜਾਵੇ। ਇਹਨਾਂ ਨੂੰ ਛੱਤ, ਤੁਹਾਡੀ ਛੱਤ ਪਾ ਕੇ ਦੇਣਗੇ ਜੀ ਹੁਣ।
ਹਾਂ, ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆਈ ਹੈ।
ਹਾਂਜੀ, ਠੀਕ ਹੈ, ਹਾਂਜੀ, ਕੋਈ ਨਹੀਂ, ਕੋਈ ਨਹੀਂ, ਤੇ ਦਿਲ ਨਹੀਂ ਛੋਟਾ ਕਰਨਾ ਤੁਸੀਂ।
ਨਹੀਂ।
ਹਾਂਜੀ ਹਾਂ, ਤਾਂ ਜ਼ਰੂਰ ਜੀ। ਤਾਂ ਬੇਨਤੀ ਹੈ, ਪਿੰਡ ਮਲਕਪੁਰ ਹੈ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਤਾਂ ਉਹਨਾਂ ਦੇ ਵੱਖ-ਵੱਖ ਪਰਿਵਾਰ ਦਿਖਾਏ ਆ ਮੈਂ ਤੁਹਾਨੂੰ, ਹੋਰ ਵੀ ਬਹੁਤ ਸਾਰੇ ਪਰਿਵਾਰ ਹੈ, ਇਹਨਾਂ ਦੀ ਬਾਂਹ ਜ਼ਰੂਰ ਫੜੀ ਜਾਵੇ ਭਾਈ ਜੀ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, PunjabiLok Channel.